ਅੰਜੂ ਅੰਜੂ ਕਿੱਥੋਂ ਦਰੈਨ ਵੜੇ ਅਸੀਂ ਜੱਲੋ ਕਾ ਜੱਲੋ ਕਾ ਬਾਹਰ ਪਾਣੀ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਸਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵੜ ਗਈ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜਦੀ ਸੀ 8ਵੀਂ ਕਲਾਸ ਚ ਪੜਦੀ ਸੀ ਕੀ ਗੱਲ ਬਾਤ ਉਹਦੀ ਕੁਝ ਵੀ ਨਹੀਂ ਬੜੇ ਐਵੇਂ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ਵਾਹ ਜਿਵੇਂ ਕਰਾ ਕੈਮਰੇਆਂ ਦੇ ਵਿੱਚ ਆਇਆ ਵੀ ਬਸ ਤਾਰ 'ਚ ਜਗਾ ਕੇ ਕਦੇ ਆ ਗਲੀਆਂ 'ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ 'ਚ ਲਈ ਹੈ ਮੋਬਾਈਲ ਦੀ ਤਾਰ 'ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ ਅੱਛਾ ਹਾਂਜੀ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਉੜੀ ਕੀ ਕਰਦੀ ਸੀ ਛੋੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ 'ਚ ਕੋਈ ਡਿਸਪਰੈਸ਼ਨ ਸੀ ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡ ਕੇ ਕੋਈ ਦਿਮਾਗ ਹਾਂਜੀ ਡਿਸਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ ੱਡੇ ਤੱਕ ਥਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰੇ ਵਿੱਚ ਵੀ ਆndi ਪਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਖੇਡਦੀ ਸੀ ਜਿਹੇ ਵਿੱਚ ਕੋ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਮੰਦੋੜ ਤੇ ਡਿਪਰੈਸ਼ਨ ਹੋ ਸਕਦਾ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ ਸੌ ਸੱਜਣ ਸੌ ਦੁਸ਼ਮਣ ਕੁਝ ਨਹੀਂ ਪੈ ਸਕਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਨੂੰ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਕਿੱਥੋਂ ਰਹਿਣ ਬਸ ਇਮਾਮ ਢੋਠਾੜ ਹਾਂਜੀ ਕੀ ਨਾਮ ਰਿੰਦ ਜੱਲੂ ਕੋ ਬਲਵਿੰਦਰ ਸਿਗਨਾ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਦਾ ਲੜਕੀ ਸੀ ਤੇ ਕੀ ਕਰਦੀ ਸੀ ਜਿਹੜੀ ਕਲਾਸ ਇਹ 8ਵੀਂ ਚ ਪੜ੍ਹਦੀ ਸੀ ਤੇ ਘਰੇ ਕੀ ਕਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਕਿਸ ਤਰ੍ਹਾਂ ਉਹ ਪ੍ਰੈਨਚਾਸ ਇਹ ਪਤਾ ਨਹੀਂ ਉਹਨੂੰ ਦੇ ਚੱਕਰ ਗਣਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਤੇ ਫਿਰ ਅਸੀਂ ਤਾਂ ਕਮਰੇ ਚੱਕ ਕੀਤੇ ਜਾ ਕੇ ਕਮਰੇ ਵਿੱਚ ਚੱਲੀ ਆ ਪਾਗਲਪਨ ਜਾਂ ਬਾਣ ਕੇ ਕਹਦਾ ਗਲੀਆਂ ਚ ਘੁੰਮਦੀ ਕਰਿਆ ਪਬਜੀ ਨੇ ਤਾਂ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਉਹ ਦੂ ਬਾਦ ਕੈਮਰੇ ਚੈੱਕ ਕਰਾਇਆ ਹੁੰਦੇ ਤੇ ਕੁੱਤੇ ਮਗਰ ਲੱਗਿਆ ਚਾਰ ਪੰਜ ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੁੰਕੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਬਿਲਕੁਲ ਨਹੀਂ ਡਰ ਨਾ ਮੋਬਾਈਲ ਅੱਜ ਫੜਿਆ ਮੋਬਾਈਲ ਅੱਛਾ ਟਰਚ ਜਗਦੀ ਜਾਂਦੀ ਮੋਬਾਈਲ ਦੀ ਪੁਲਿਸ ਨੂੰ ਕੋਈ ਪੜਤਾਲ ਨਹੀਂ ਕਰ ਰਹੀ ਗਿਆ ਸੀ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਆ ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜ ਮੋਬਾਈਲ ਦੀ ਕੋਈ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਸ ਗੱਲ ਨੂੰ 22 ਤਰੀਕ ਦੀ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੀਪੁਰ ਵੀ ਗਿਆ ਛਮੜੀ ਵੀ ਗਿਆ ਮਮਦੋਹਰ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹਣੀ ਚਾਹੀਦੀ ਏ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਜੀ ਜਿਹੜਾ ਲੜਕੀ ਦਾ ਵਾਲਿਸ ਲੱਭਤੀ ਗਈ ਜਿਹੜੀ ਸੀ ਕੀ ਮਾਮਾ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਹੈ ਅਸੀਂ ਕਰਤੀ ਏ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੈ ਕੇ ਦਿੱਤੀ ਐ ਫਰੋਇਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਗਲੀ ਨੂੰ ਵੜਦੀ ਆ ਕਦੇ ਇਧਰ ਵੜ ਜਾਂਦੀ ਆ ਕਦੇ ਉਧਰ ਵੜ ਜਾਂਦੀ ਆ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬੱਸ ਅੱਡੇ ਤੇ ਆਈ ਏ ਉਸ ਤੋਂ ਬਾਅਦ ਬੱਸ ਚੜ ਗਈ ਆ ਉਤਪਾਦ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂ ਅਪਰਤਾਲ ਚੱਲ ਰਹੀ ਹੈ ਜੀ ਹਾਂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲਾ ਤੁਸੀਂ ਇੱਥੇ ਜੱਲੋ ਕਾ ਬਾਹਰ ਟਾਣੀ ਹੈ ਹਾਂਜੀ ਉੱਥੇ ਦੇ ਰਹਿਣ ਵਾਲੇ ਆ ਮੇਰੇ ਨਾਮ ਗਰਮੀਤ ਕੋਰੇ ਹੈ ਖੜਮੂ ਦੋੜਪੇਂਦਾ 8ਾ ਮਲਦੋਟ ਹੈ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਨੀ ਚ ਪੜਦੀ 8ਵੀਂ ਕਿੰਨੀ ਉਮਰ ਸੀ ਕੀ 14 ਸਾਲ ਦੀ ਤੇ ਕੀ ਗੱਲ ਬਾਤ ਗੇਮ ਖੇਡ ਦਿੱਤੀ ਕਰ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ 'ਚ ਕੀ ਟੈਨਸ਼ਨ ਪਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਬਜੀ ਕਿ ਕੀ ਖੇਡਦੀ ਸੀ ਪਬਜੀ ਅੱਛਾ ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਉਹ ਫੋਨੇ ਵਿੱਚ ਸੁਤੀ ਸੁਤੀ ਚਲੇਗੀ ਪਤਾ ਨਹੀਂ ਹੁਣ ਕਿ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹ ਕੋਈ ਕਹਿੋ ਜਿਹਾ ਖਿਆਲ ਲਿਆ ਉਹ ਤਾਂ ਹੁਣ ਜੀ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪਰਾ ਗਿਆ ਕਿਸੇ ਨੇ ਕੀਤਾ ਕਿ ਉਹ ਗੇਮ ਐ ਚੀ ਹੈ ਕੈਮਰੇ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕੈਮਰੇ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾਂ ਨਹੀਂ ਵੇਖਾ ਮੋਬਾਈਲ ਜੀ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਏ ਚੱਲਦਾ ਨਹੀਂ ਏ ਹੁਣ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਜਿੰਨੀਆਂ ਗੇਮਾਂ ਕਿੰਨੀ ਕਿੰਨੀ ਧੇਰ ਖੇਡਦੀ ਸੀ ਗੇਮ ਤਾਂ ਅੱਧਾ ਘੰਟਾ ਕਹਿੰਦਾ ਖੇਡੋ ਘੰਟਾ ਅੱਧਾ ਘੰਟਾ ਕਹਿੰਦਾ ਜਦ ਸਕੂਲ ਮਨਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰਦੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸਨਾਲੀ ਲੱਭਣੀ ਐ ਸੀ ਤਹੋਂ ਪਾਲਦੇ ਹਿਰਨੇ ਆ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਇਹਨਾਂ ਸਾਡੀ ਕੋਈ ਵੈਲੀ ਹੋ ਨਹੀਂ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੋਈ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਕੇ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਕੋਈ ਜਾਂਦਾ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਆ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫੇਰ ਵੀ ਨਹੀਂ ਲੱਭ ਰਿਹਾ ਨਹੀਂ ਲੱਭ ਰਿਹਾ ਤਾਰ ਵੀ ਕਰ ਦਿੱਤੀ ਉਹਨਾਂ ਪੁਲਿਸ ਨੇ ਫਾਲੋ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ ਦਰਖਾਸਤ ਹੈ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣਿਆ ਕੱਲ ਨੂੰ ਲੱਭਣਿਆ اسی ਕੈਮਰੇ ਚ ਚੈੱਕ ਕਰਨੇ ਨੇ ਕਿ ਕਦੇ ਸੇ ਚੱਲੀ ਜਾ ਰਹੀ ਤੁਰੀ ਜਾ ਰਹੀ ਤੁਰੀ ਜਾ ਰਹੀ ਬਸ ਅਡੇ ਤੱਕ ਦੇਖੀ ਹਾਂ ਕੁੱਤੇ ਮਗਰ ਲੱਗੇ ਹਾਂ ਕੁੱਤੇ ਮਗਰ ਲੱਗੇ ਕੋਈ ਨੀ ਡਾਰ ਨੂੰ ਬਿਲਕੁਲ ਲੱਗੇ ਕੋਈ ਨੀ ਡਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪਾਉ ਤੇ ਨਹੀਂ ਵੇਖਾ